ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਤੇ ਆਓ ਜੀ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਪੁਰਾਣੇ ਜੰਗਲ ਦੇ ਕੋਨੇ ਵਿੱਚ ਇੱਕ ਸੁੰਦਰ ਝੀਲ ਸੀ। ਝੀਲ ਦੇ ਕਿਨਾਰੇ ਇੱਕ ਪੁਰਾਣਾ ਬਰਗਦ ਦਾ ਦਰਖਤ ਖੜਾ ਸੀ, ਜੋ ਸਾਲਾਂ ਤੋਂ ਵੱਖ-ਵੱਖ ਪੰਛੀਆਂ ਦੇ ਆਸ਼ਰਮ ਵਜੋਂ ਕੰਮ ਕਰ ਰਿਹਾ ਸੀ। ਇਸ ਦਰਖਤ ਤੇ ਬਹੁਤ ਹੀ ਜ਼ਿਆਦਾ ਚਿੜੀਆਂ ਵਸਦੀਆਂ ਸਨ। ਹਰ ਚਿੜੀ ਦਾ ਆਪਣਾ ਇੱਕ ਘਰ ਸੀ ਅਤੇ ਆਪਣੀ ਇੱਕ ਜ਼ਿੰਦਗੀ ਸੀ, ਪਰ ਉਹਨਾਂ ਸਭ ਵਿੱਚੋਂ ਇੱਕ ਚਿੜੀ ਬਹੁਤ ਹੀ ਖਾਸ ਸੀ। ਉਸ ਦਾ ਨਾਂ ਸੀ ਤਿਤਲੀ। ਤਿਤਲੀ ਇੱਕ ਛੋਟੀ ਸੀ ਪਰ ਬਹੁਤ ਹੀ ਚੁਸਤ ਅਤੇ ਖੁਸ਼ਮਿਜ਼ਾਜ ਚਿੜੀ ਸੀ। ਉਹ ਹਮੇਸ਼ਾ ਗਾਉਂਦੀ ਰਹਿੰਦੀ ਅਤੇ ਆਪਣੇ ਆਲੇ-ਦੁਆਲੇ ਖੁਸ਼ੀਆਂ ਹੀ ਖੁਸ਼ੀਆਂ ਵੰਡਦੀ ਰਹਿੰਦੀ। ਤਿਤਲੀ ਹਰ ਸਵੇਰ ਸੂਰਜ ਦੇ ਉੱਗਣ ਦੇ ਨਾਲ ਹੀ ਆਪਣੇ ਪਰ ਚਲਾਉਂਦੀ ਅਤੇ ਦੂਰ ਉੱਡ ਕੇ ਆਪਣੇ ਭੋਜਨ ਫਲਾਂ ਦੀ ਖੋਜ ਲਈ ਉਡਾਰੀ ਮਾਰਦੀ ਰਹਿੰਦੀ। ਉਸ ਨੂੰ ਬਹੁਤ ਹੀ ਮਜ਼ਾ ਆਉਂਦਾ ਸੀ ਰੰਗ-ਬਰੰਗੇ ਫੁੱਲਾਂ ਅਤੇ ਫਲਾਂ ਨੂੰ ਦੇਖਣ ਵਿੱਚ। ਉਹ ਸਿਰਫ ਆਪਣਾ ਪੇਟ ਭਰਨ ਲਈ ਹੀ ਨਹੀਂ, ਬਲਕਿ ਜੰਗਲ ਦੀ ਸੁੰਦਰਤਾ ਦਾ ਆਨੰਦ ਮਾਣਨ ਲਈ ਵੀ ਇੱਧਰ-ਉੱਧਰ ਘੁੰਮਦੀ ਰਹਿੰਦੀ ਸੀ। ਉਸ ਦੇ ਗੀਤ ਜਦ ਬਰਗਦ ਦੇ ਦਰਖਤ ਤੋਂ ਗੂੰਜਦੇ ਤਾਂ ਸਾਰੇ ਪੰਛੀ ਉਸ ਦੇ ਗੀਤਾਂ ਨੂੰ ਸੁਣਨ ਲਈ ਚੁੱਪ ਹੋ ਜਾਂਦੇ। ਇੱਕ ਦਿਨ ਜਦ ਤਿਤਲੀ ਆਮ ਦਿਨਾਂ ਦੀ ਤਰ੍ਹਾਂ ਆਪਣੇ ਘਰ ਵਾਪਸ ਆ ਰਹੀ ਸੀ, ਉਸ ਨੇ ਇੱਕ ਨਵੇਂ ਪ੍ਰਵੇਸ਼ ਸ਼ਿਕਾਰੀ ਨੂੰ ਪੰਛੀ ਨੂੰ ਦੇਖਿਆ। ਇਹ ਪੰਛੀ ਇੱਕ ਰੰਗਦਾਰ ਤੋਤੇ ਵਰਗਾ ਸੀ, ਜਿਸ ਦਾ ਨਾਂ ਸੀ ਮੋਤੀਆ। ਮੋਤੀਆ ਬਹੁਤ ਹੀ ਬਹਾਦਰ ਅਤੇ ਸੁੰਦਰ ਸੀ। ਉਸ ਦੀ ਬੋਲੀ ਵੀ ਬਹੁਤ ਮਿੱਠੀ ਸੀ। ਮੋਤੀਆ ਨੇ ਤਿਤਲੀ ਨੂੰ ਵੇਖਿਆ ਤੇ ਉਸ ਨੇ ਤਿਤਲੀ ਨੂੰ ਪਛਾਣ ਲਿਆ। ਦੋਵੇਂ ਜਲਦੀ ਹੀ ਦੋਸਤ ਬਣ ਗਏ। ਹੁਣ ਤਿਤਲੀ ਅਤੇ ਮੋਤੀਆ ਬਹੁਤ ਹੀ ਚੰਗੇ ਦੋਸਤ ਬਣ ਗਏ ਤੇ ਇਕੱਠੇ ਰਹਿੰਦੇ। ਉਹ ਹਰ ਰੋਜ਼ ਸਵੇਰੇ ਇਕੱਠੇ ਖਾਣੇ ਦੀ ਖੋਜ ਲਈ ਨਿਕਲਦੇ, ਗੀਤ ਗਾਉਂਦੇ ਅਤੇ ਨਵੀਆਂ ਜਗ੍ਹਾ ਦੇਖਣ ਲਈ ਜੰਗਲ ਦਾ ਆਨੰਦ ਲੈਂਦੇ। ਜਦ ਉਹ ਵਾਪਸ ਬਰਗਦ ਦੇ ਦਰਖਤ ਤੇ ਆਉਂਦੇ ਤਾਂ ਸਾਰੇ ਪੰਛੀ ਉਹਨਾਂ ਦੀ ਦੋਸਤੀ ਦੀ ਮਿਸਾਲ ਦਿੰਦੇ। ਉਹਨਾਂ ਦੀ ਦੋਸਤੀ ਬਹੁਤ ਹੀ ਜ਼ਿਆਦਾ ਚੰਗੀ ਹੋ ਗਈ ਸੀ। ਮੋਤੀਆ ਹਮੇਸ਼ਾ ਤਿਤਲੀ ਦਾ ਧਿਆਨ ਰੱਖਦਾ ਸੀ। ਤਿਤਲੀ ਵੀ ਹਮੇਸ਼ਾ ਮੋਤੀਆ ਨੂੰ ਚੰਗੇ-ਚੰਗੇ ਗੀਤ ਸੁਣਾ ਕੇ ਖੁਸ਼ ਕਰਦੀ ਰਹਿੰਦੀ ਸੀ। ਇੱਕ ਦਿਨ ਜੰਗਲ ਵਿੱਚ ਇੱਕ ਨਵਾਂ ਖਤਰਾ ਆ ਗਿਆ। ਇੱਕ ਬਾਹਰੀ ਬਾਜ਼ ਜੰਗਲ ਵਿੱਚ ਦਾਖਲ ਹੋ ਗਿਆ। ਉਹ ਬਾਜ਼ ਬਹੁਤ ਵੱਡਾ, ਤਾਕਤਵਰ ਅਤੇ ਜੰਗਲੀ ਸੀ। ਉਹ ਹਮੇਸ਼ਾ ਛੋਟੇ ਪੰਛੀਆਂ ਦਾ ਸ਼ਿਕਾਰ ਕਰਦਾ ਸੀ। ਸਾਰੇ ਪੰਛੀ ਡਰੇ ਹੋਏ ਸਨ। ਬਰਗਦ ਦੇ ਦਰਖਤ ਤੇ ਪੰਛੀ ਵੀ ਆਪਣੇ ਘਰਾਂ ਵਿੱਚ ਛੁਪ ਗਏ। ਤਿਤਲੀ ਵੀ ਬਹੁਤ ਡਰੀ ਹੋਈ ਸੀ, ਪਰ ਮੋਤੀਏ ਨੇ ਉਸ ਨੂੰ ਦਿਲਾਸਾ ਦਿੱਤਾ ਕਿ ਉਹ ਹਮੇਸ਼ਾ ਉਸ ਦੀ ਰੱਖਿਆ ਕਰੇਗਾ।
ਇੱਕ ਸਵੇਰ ਜਦ ਬਾਜ ਨੇ ਬਰਗਦ ਦੇ ਦਰਖਤ ਤੇ ਹਮਲਾ ਕੀਤਾ ਤਾਂ ਸਾਰੇ ਪੰਛੀ ਤਿੱਤਰ-ਬਿੱਤਰ ਹੋ ਗਏ, ਇੱਧਰ-ਉੱਧਰ ਉੱਡ ਗਏ। ਤਿੱਤਲੀ ਆਪਣੇ ਘਰ ਵਿੱਚ ਹੀ ਛੁਪ ਗਈ, ਪਰ ਮੋਤੀਆ ਬਾਜ ਨਾਲ ਮੁਕਾਬਲਾ ਕਰਨ ਲਈ ਤਿਆਰ ਸੀ। ਮੋਤੀਆ ਨੇ ਸੂਝ-ਬੂਝ ਨਾਲ ਬਾਜ ਨੂੰ ਦਰਖਤ ਤੋਂ ਦੂਰ ਖਿੱਚਿਆ ਤੇ ਜੰਗਲ ਦੇ ਘਣੇ ਹਿੱਸੇ ਵਿੱਚ ਲੈ ਗਿਆ। ਬਾਜ ਦੇ ਨਾਲ ਮੁਕਾਬਲਾ ਕਰਨ ਦੌਰਾਨ ਮੋਤੀਆ ਨੂੰ ਜ਼ਖਮ ਵੀ ਹੋ ਗਏ, ਪਰ ਉਸਨੇ ਹਾਰ ਨਾ ਮੰਨੀ। ਆਖਰਕਾਰ ਮੋਤੀਆ ਨੇ ਬਾਜ ਨੂੰ ਠੱਗ ਕੇ ਇੱਕ ਜਲ ਵਿੱਚ ਪਾ ਦਿੱਤਾ, ਜਿਸ ਨਾਲ ਬਾਜ ਕਦੇ ਵੀ ਵਾਪਸ ਜੰਗਲ ਵਿੱਚ ਆਉਣ ਦੀ ਹਿੰਮਤ ਨਾ ਕਰ ਸਕਿਆ। ਪਰ ਇਸ ਮੁਕਾਬਲੇ ਦੌਰਾਨ ਮੋਤੀਆ ਬਹੁਤ ਥੱਕ ਚੁੱਕਾ ਸੀ। ਉਹ ਵਾਪਸ ਤਿੱਤਲੀ ਦੇ ਕੋਲ ਆਇਆ, ਪਰ ਉਸ ਦੇ ਕਈ ਜ਼ਖਮ ਹੋ ਚੁੱਕੇ ਸਨ ਸਰੀਰ ਉੱਪਰ। ਤਿੱਤਲੀ ਨੇ ਮੋਤੀਆ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਉਸ ਦੇ ਸਾਰੇ ਜ਼ਖਮਾਂ ਤੇ ਦਵਾਈ ਲਗਾਈ ਅਤੇ ਉਸ ਨੂੰ ਆਰਾਮ ਕਰਨ ਲਈ ਕਿਹਾ। ਇਸ ਤਰ੍ਹਾਂ ਮੋਤੀਏ ਦੀ ਬਹਾਦਰੀ ਅਤੇ ਤਿੱਤਲੀ ਦੇ ਸਾਰੇ ਸੂਝ-ਬੂਝ ਨਾਲ ਸਾਰੇ ਪੰਛੀਆਂ ਨੂੰ ਇਹ ਸਿੱਖ ਮਿਲਦੀ ਹੈ ਕਿ ਜੇਕਰ ਅਸੀਂ ਭਾਵੇਂ ਛੋਟੇ ਹਾਂ, ਪਰ ਜੇਕਰ ਅਸੀਂ ਰਲ ਕੇ ਬਹਾਦਰੀ ਨਾਲ ਕਿਸੇ ਮੁਸ਼ਕਲ ਦਾ ਸਾਹਮਣਾ ਕਰਦੇ ਹਾਂ ਤਾਂ ਅਸੀਂ ਵੱਡੇ ਤੋਂ ਵੱਡੇ ਸੰਕਟ ਨੂੰ ਹਰਾ ਸਕਦੇ ਹਾਂ। ਸਾਰੇ ਪੰਛੀਆਂ ਨੇ ਬਰਗਦ ਦੇ ਦਰਖਤ ਤੇ ਖੁਸ਼ੀ-ਖੁਸ਼ੀ ਇਹ ਖੁਸ਼ੀ ਮਨਾਈ ਤੇ ਤਿੱਤਲੀ ਅਤੇ ਮੋਤੀਆ ਹੁਣ ਸਦਾ ਲਈ ਇਕੱਠੇ ਦੋਸਤ ਬਣ ਗਏ ਤੇ ਸਾਰੇ ਜੰਗਲ ਵਾਲੇ ਉਹਨਾਂ ਦੀ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੇ। ਇਸ ਤਰ੍ਹਾਂ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਕਦੇ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਜੇਕਰ ਸਾਡੇ ਅੰਦਰ ਇੱਕ ਬਹਾਦਰੀ ਹੈ ਤੇ ਅਸੀਂ ਆਪਣੀ ਸੂਝ-ਬੂਝ ਨਾਲ ਕਿਸੇ ਵੀ ਗੱਲ ਦਾ ਹੱਲ ਕਰਦੇ ਹਾਂ, ਸੰਕਟ ਦਾ ਹੱਲ ਕਰਦੇ ਹਾਂ, ਤਾਂ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਨੂੰ ਹਰਾਇਆ ਜਾ ਸਕਦਾ ਹੈ। ਜੇਕਰ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।